ਖਬਰ ਅਮਰੀਕਾ ਤੋਂ ਹੈ, ਜਿੱਥੇ Maryland ਦੇ ਵਿੱਚ ਜਹਾਜ਼ ਟਕਰਾਉਣ ਦੇ ਨਾਲ ਕਾਰਨ ਢਹਿ ਢੇਰੀ ਹੋਇਆ ਹੈ ਬ੍ਰਿਜ। ਜੀ ਹਾਂ, ਕਾਰਗੋ ਜਹਾਜ਼ ਟਕਰਾਉਣ ਦੇ ਕਾਰਨ ਇਹ ਫਰਾਂਸੀਸੀ ਸਕਾਟ ਕੀ ਬ੍ਰਿਜ ਟੁੱਟਿਆ। ਖਾਸ ਤੌਰ ਦੇ ਉੱਤੇ ਪੁਲ ਦੇ ਨਾਲ ਟਕਰਾਉਣ ਕਾਰਨ ਅੱਗ ਲੱਗੀ ਹੈ। ਜਹਾਜ਼ ਪਾਣੀ ਦੇ ਵਿੱਚ ਡੁੱਬਿਆ, ਸ਼੍ਰੀਲੰਕਾ ਜਾ ਰਿਹਾ ਸੀ ਕਾਰਗੋ ਸ਼ਿਪ। ਪੁਲ ਤੋਂ ਕਈ ਗੱਡੀਆਂ ਪਾਣੀ ਦੇ ਵਿੱਚ ਡੁੱਬੀਆਂ ਨੇ। ਸੱਤ ਲੋਕਾਂ ਦੀ ਭਾਲ ਇਸ ਹਾਦਸੇ ਤੋਂ ਬਾਅਦ ਜਾਰੀ ਹੈ। ਤਾਂ ਇਹ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿੱਥੇ ਇਹ ਹਾਦਸਾ ਵਾਪਰਿਆ। ਸ਼੍ਰੀਲੰਕਾ ਜਾ ਰਿਹਾ ਸੀ ਇਹ ਕਾਰਗੋ ਸ਼ਿਪ ਜੋ ਹਾਦਸਾ ਗ੍ਰਸਤ ਹੋ ਗਿਆ ਹੈ। ਜੀ ਹਾਂ, ਪੁਲ ਤੋਂ ਕਈ ਗੱਡੀਆਂ ਵੀ ਪਾਣੀ ਦੇ ਵਿੱਚ ਡੁੱਬੀਆਂ। ਫਿਲਹਾਲ ਸੱਤ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਹਾਦਸੇ ਤੋਂ ਬਾਅਦ ਜਹਾਜ਼ ਟਕਰਾਉਣ ਦੇ ਕਾਰਨ ਬ੍ਰਿਜ ਢਹਿ ਢੇਰੀ ਹੋ ਗਿਆ, ਜਿਸ ਦੇ ਕਾਰਨ ਸੱਤ ਲੋਕ ਫਿਲਹਾਲ ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਜਹਾਜ਼ ਟਕਰਾਉਣ ਦੇ ਕਾਰਨ ਟੁੱਟਿਆ ਫਰਾਂਸਿਸ ਸਕਾਟ ਕੀ ਬ੍ਰਿਜ। ਸ਼੍ਰੀਲੰਕਾ ਜਾ ਰਿਹਾ ਸੀ ਕਾਰਗੋ ਸ਼ਿਪ ਜਦੋਂ ਇਹ ਹਾਦਸਾ ਵਾਪਰਿਆ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਹਾਜ਼ ਜਾ ਰਿਹਾ ਹੈ ਤੇ ਬ੍ਰਿਜ ਦੇ ਨਾਲ ਇਹ ਜਾਂਦਾ ਹੋਇਆ ਜਹਾਜ਼ ਟਕਰਾ ਜਾਂਦਾ ਹੈ, ਜਿਸ ਦੇ ਨਾਲ ਇਹ ਜਿਹੜਾ ਬ੍ਰਿਜ ਹੈ ਉਹ ਕਿਸ ਤਰੀਕੇ ਦੇ ਨਾਲ ਡਿੱਗਦਾ ਹੈ। ਤਸਵੀਰ ਦੇ ਵਿੱਚ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ ਹੈ ਕਿ ਇੱਕ ਜਹਾਜ਼ ਜਿਹੜਾ ਹੈ ਉਹ ਜਾ ਰਿਹਾ ਹੈ ਤੇ ਜਦੋਂ ਬ੍ਰਿਜ ਦੇ ਹੇਠੋਂ ਲੰਘਣ ਦੀ ਦੇ ਲਈ ਇਹ ਜਾ ਰਿਹਾ ਹੈ ਤਾਂ ਬ੍ਰਿਜ ਦੇ ਹੇਠਾਂ ਜਿਵੇਂ ਹੀ ਉਹ ਲੰਘਦਾ ਹੈ ਤਾਂ ਟਕਰਾਉਣ ਦੇ ਨਾਲ ਬ੍ਰਿਜ ਟੁੱਟ ਜਾਂਦਾ ਹੈ, ਜਿਸ ਦੇ ਬਾਅਦ ਸੱਤ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਸ਼੍ਰੀਲੰਕਾ ਜਾ ਰਿਹਾ ਸੀ ਇਹ ਕਾਰਗੋ ਸ਼ਿਪ।